ਆ ਮੁੰਡੇ ਨੇ ਘਰ ਦੇ ਵਿੱਚ ਲੁਕੋ ਰੱਖਿਆ ਸੀ ਅਜਿਹਾ ਸਮਾਨ ਕਿ ਪੁਲਿਸ ਨੂੰ ਮਿਲੀ ਗੁਪਤ ਸੂਚਨਾ ਤੇ ਪੁਲਿਸ ਨੇ ਜਦੋਂ ਮਾਰਿਆ ਘਰ ਦੇ ਵਿੱਚ ਛਾਪਾ ਤਾਂ ਅੰਦਰਲਾ ਸੀਨ ਦੇਖ ਕੇ ਉਹ ਵੀ ਹੈਰਾਨ ਰਹਿ ਗਏ। ਦੱਸਦੀ ਹੈ ਕਿ Ludhiana Anti Narcotic Task Force Ludhiana Range ਨੂੰ ਉਸ ਸਮੇਂ ਵੱਡੀ ਸਫਲਤਾ ਹੱਥ ਲੱਗੀ ਆ, ਜਦੋਂ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਆਦਰਸ਼ ਨਗਰ ਦੇ ਘਰ ਦੇ ਵਿੱਚ ਰੇਡ ਕਰਕੇ ਇੱਕ ਆਰੋਪੀ ਨੂੰ ਕਾਬੂ ਕਰਕੇ ਉਸ ਦੀ ਨਿਸ਼ਾਨਦੇਹੀ ਤੇ ਘਰ ਦੇ ਅੰਦਰ ਲੁਕੋ ਕੇ ਰੱਖੀ ਗਈ ਪੰਜ ਸੌ ਸੋਲਾਂ ਗ੍ਰਾਮ ਹੈਰੋਇਨ, ਦੋ ਲੱਖ ਦਸ ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ ਹੋਈ ਹੈ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਸਬ ਇੰਸਪੈਕਟਰ ਮੱਖਣ ਰਾਮ ਨੇ ਦੱਸਿਆ ਕਿ ਏਐਸਆਈ ਮਨੀਸ਼ ਰਿਆਤ ਤੇ ਗੁਪਤ ਸੂਚਨਾ ਮਿਲੀ ਸੀ, ਜਿਹਦੇ ਆਧਾਰ ਦੇ ਉੱਤੇ ਉਹਨਾਂ ਨੇ ਘਰ ਦੇ ਵਿੱਚ ਛਾਪਾ ਮਾਰਿਆ ਤੇ ਹੈਰੋਇਨ ਬਰਾਮਦ ਹੋਈ ਹੈ। ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਕੱਲ੍ਹ ਅਸੀਂ ਅ, ਪੁਲਿਸ ਪਾਰਟੀ ਅਫਸਰਾਂ ਦੇ ਹੁਕਮ ਅਨੁਸਾਰ ਜਿਹੜੇ ਆ ਅ, ਭੈੜੇ ਪੁਰਸ਼ਾਂ ਦੀ ਤਲਾਸ਼ ਦੇ ਸੰਬੰਧ ਦੇ ਵਿੱਚ ਤਾਜਪੁਰ ਰੋਡ 'ਤੇ ਮੌਜੂਦ ਸੀਗੇ, ਜਿੱਥੇ ਏਐਸਆਈ ਮਨੀਸ਼ ਰਿਆਤ ਨੂੰ ਜਿਹੜੀ ਆ ਮੁਖਬਰੀ ਹੋਈ ਵੀ ਕੁਨਾਲ ਬੱਸੀ ਜਿਹੜਾ ਆ, ਸਨ of Naresh Bassi, ਜਿਹੜਾ ਪਟਿਆਲੇ ਦਾ ਰਹਿਣ ਵਾਲਾ, ਹੁਣ ਉਹ ਆਪਣੇ ਇੱਥੇ ਭਰਾ ਕੋਲ ਆ ਕੇ ਰਹਿ ਰਿਹਾ ਦੋ ਚਾਰ ਦਿਨ ਤੋਂ, ਜਿਹੜਾ ਹੈਰੋਇਨ ਦੀ ਭਾਰੀ ਮਾਤਰਾ ਵਿੱਚ ਜਿਹੜਾ ਤਸਕਰੀ ਕਰਦਾ, ਵੀ ਜੇ ਜਲਦੀ ਤੋਂ ਜਲਦੀ ਰੇਡ ਕੀਤੀ ਜਾਵੇ ਤਾਂ ਇਹ ਹੈਰੋਇਨ ਸਮੇਤ ਕਾਬੂ ਆ ਸਕਦਾ। ਮੁਖਬਰੀ ਦੇ ਆਧਾਰ 'ਤੇ ਅਸੀਂ ਪਰਚਾ ਦਰਜ ਕਰਵਾ ਕੇ ਇਹਦੇ ਦੋਸ਼ੀ ਦੇ ਭਰਾ ਦੇ ਘਰੇ ਜਿਹੜਾ ਉੱਥੇ ਰੇਡ ਕੀਤੀ ਤੇ ਇਹ ਉਹਦੇ ਕਮਰੇ ਦੀ ਤਲਾਸ਼ੀ ਕੀਤੀ ਤਾਂ ਜਿੱਥੋਂ ਸਾਨੂੰ ਪੰਜ ਸੌ ਸੋਲਾਂ ਗ੍ਰਾਮ ਹੈਰੋਇਨ ਅਤੇ ਦੋ ਲੱਖ ਦਸ ਹਜ਼ਾਰ ਰੁਪਈਆ ਜਿਹੜੇ ਡਰੱਗ ਮਨੀ ਬਰਾਮਦ ਹੋਈ।
ਸਰ, ਕਿੰਨੀ ਕੁ ਦੇਰ ਤੋਂ ਇਹ ਕੰਮ ਕਰ ਰਿਹਾ ਸੀਗਾ ਤੇ ਇਹ ਮਾਲ ਕਿੱਥੋਂ ਲਿਆਉਂਦਾ ਸੀਗਾ ਤੇ ਕਿੱਥੇ ਇਹਨੇ ਸਪਲਾਈ ਕਰਨਾ ਸੀ?
ਇਹ ਕਾਫੀ ਦੇਰ ਤੋਂ ਹੈਰੋਇਨ ਦਾ ਆਪ ਵੀ ਨਸ਼ਾ ਕਰਦਾ ਅਤੇ ਅੱਗੇ ਇਹ ਵੇਚਦਾ ਵੀ ਆ, ਅਤੇ ਇਹ ਝੁਆਲ ਥਾਣਾ ਏਰੀਏ ਦੇ ਵਿੱਚੋਂ ਜਾ ਕੇ ਇਹ ਲੈ ਕੇ ਆਉਂਦਾ, ਕੋਈ ਗੋਲਡੀ ਨਾਮ ਦਾ ਬੰਦਾ ਹੈ ਜਿਹਦੇ ਤੋਂ ਇਹ ਮਤਲਬ ਇਹ ਅੱਗੇ ਲੈਂਦਾ ਸਪਲਾਈ ਅਤੇ ਅੱਗੇ ਆਪਣੇ ਇਲਾਕੇ ਦੇ ਵਿੱਚ, ਇੱਥੇ ਲੁਧਿਆਣਾ ਏਰੀਏ ਦੇ ਵੱਖ ਵੱਖ ਇਲਾਕਿਆਂ ਦੇ ਵਿੱਚ ਜਿਹੜਾ ਸਪਲਾਈ ਕਰਦਾ।
ਸਰ, ਪਹਿਲਾਂ ਵੀ ਮਾਮਲੇ ਦਰਜ ਨੇ ਇਹਨਾਂ ਤੇ?
ਹਾਂ, ਇਸ ਦੇ ਉੱਤੇ ਪਹਿਲਾਂ ਵੀ ਹੈਰੋਇਨ ਦੇ ਹੀ ਪਰਚੇ ਦਰਜ ਹੈ।
ਇਹਦੀ ਪ੍ਰਾਪਰਟੀ ਵੀ ਸੀਜ਼ ਕੀਤੀ ਜਾਊਗੀ?
ਹਾਂਜੀ, ਇਹਦੇ ਅਸੀਂ ਉਹ ਅੱਜ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ, ਇਹਦਾ ਜਿੰਨਾ ਵੀ ਆ ਪ੍ਰੋਪਰਟੀ ਸੀਜ਼ ਕਰਾਵਾਂਗੇ ਅਤੇ ਹੋਰ ਵੀ ਜੋ ਵੀ ਕ- ਗੱਲਬਾਤ ਸਾਹਮਣੇ ਆਏਗੀ ਉਹਨੂੰ ਸਾਹਮਣੇ ਲਿਆ ਕੇ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਗੋਲਡੀ ਤੋਂ ਇਲਾਵਾ ਕੋਈ ਹੋਰ ਵੀ ਇਹਦੀ ਇਨਵੋਲਵਮੈਂਟ ਕੋਈ ਆਈ ਸਾਹਮਣੇ?
ਫਿਲਹਾਲ ਹਜੇ ਇਹਨੇ ਗੋਲਡੀ ਦਾ ਨਾਮ ਦੱਸਿਆ, ਇਹਦਾ ਰਿਮਾਂਡ ਹਾਸਲ ਕਰਾਂਗੇ ਜੱਜ ਸਾਹਿਬ ਦੇ ਪੇਸ਼ ਕਰਕੇ, ਜੋ ਵੀ ਸੀਗਾ ਗੱਲ ਸਾਹਮਣੇ ਆਏਗੀ, ਫਿਰ ਉਸ ਹਿਸਾਬ ਨਾਲ ਅਸੀਂ।
ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਬਰਾਮਦ ਕੀਤੀ ਗਈ ਹੈਰੋਇਨ ਦੀ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕੀਮਤ ਤਿੰਨ ਕਰੋੜ ਰੁਪਏ ਦੇ ਨੇੜੇ ਤੇੜੇ ਹੋ ਸਕਦੀ ਹੈ। ਬਾਕੀ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਹੋਰ ਵੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਤਾਂ ਕਿ ਇਹਨਾਂ ਦਾ ਹੱਥ ਉੱਥੇ ਤੱਕ ਪਹੁੰਚ ਸਕੇ ਜਿੱਥੋਂ ਤੱਕ ਇਹ ਸਾਰਾ ਨਸ਼ਾ ਤਸਕਰੀ ਦਾ ਕੰਮ ਕੀਤਾ ਜਾ ਰਿਹਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।